ਖਿੱਚ ਦਿੱਤੀਆਂ ਲਕੀਰਾਂ ਤੇ ਲਾ ਦਿੱਤੀਆਂ ਤਾਰਾਂ ਨੇ, ਆਹ ਦਿਲ ਨਹੀਂ ਗਏ ਵੰਡੇ ਭਾਵੇਂ ਬਾਰਡਰ ਹਜ਼ਾਰਾਂ ਨੇ। ਤੇ ਨਾ ਲੋੜ ਪੈਂਦੀ ਕਿਸੇ ਕਾਗਜ਼ ਦੀ, ਬੇੜਾ ਹੁੰਦਾ ਪਾਰ। ਅਸੀਂ ਲਾਹੌਰ ਜਾਣਾ ਸੀ ਤੁਰ ਕੇ, ਜੇ ਹੁੰਦੀ ਖਾਲਸੇ ਦੀ ਸਰਕਾਰ।
ਅਜੇ 47 ਦਾ ਸੰਤਾਪ ਹੀ ਹੰਢਾ ਰਹੇ ਸਾਂ ਕਿ 84 ਨੇ ਸਾਡੇ ਘਰ ਵੀ ਛੁਡਾ ਦਿੱਤੇ।
15 ਅਗਸਤ ਆਜ਼ਾਦੀ ਤੁਹਾਡੇ ਵਾਸਤੇ ਹੋ ਸਕਦੀ ਹੈ, 15 ਅਗਸਤ ਦੀ ਜਸ਼ਨ ਮਾਹੌਲ ਤੁਹਾਡੇ ਵਾਸਤੇ ਹੋ ਸਕਦੇ ਨੇ। ਸਾਡੇ ਉੱਤੇ 15 ਅਗਸਤ ਵਾਲੇ ਦਿਨ ਕਿਹੜਾ ਦੁਖਾਂਤ, ਕਿਹੜਾ ਕਹਿਰ, ਕਿਹੜਾ ਕਤਲੇਆਮ ਝੂਲਿਆ ਸੀ, ਉਹ ਅਸੀਂ ਅੱਜ ਵੀ ਨਹੀਂ ਭੁੱਲੇ। ਕੀ ਸਮਾਂ ਹੋਏਗਾ, ਆਪਾਂ ਉਹ ਸਮੇਂ ਨੂੰ ਯਾਦ ਕਰੀਏ, ਕੀ ਮਾਹੌਲ ਹੋਏਗਾ, ਕਿੱਦਾਂ ਦਾ ਮੰਜ਼ਰ ਹੋਏਗਾ ਉਹ ਜਦੋਂ ਰੱਜੇ ਪੁੱਜੇ ਘਰਾਂ ਦੇ ਮਾਲਕਾਂ ਨੂੰ ਬੇਘਰ ਕੀਤਾ ਹੋਏਗਾ। ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਤੁਸੀਂ ਆਪਣੇ ਆਪ ਕਰ ਦੇਣਾ। COMMENT ਕਰਕੇ ਦੱਸਿਓ ਕਿ ਅੱਜ ਕਿੰਨੇ ਕਿੰਨੇ ਉਹ ਦਿਨ ਯਾਦ ਕੀਤਾ। ਆਓ ਯਾਦ ਕਰਦੇ ਹਾਂ। ਜੇ ਆਪਾਂ ਉਸ ਸਮੇਂ ਨੂੰ ਯਾਦ ਕਰੀਏ, ਉਸ ਸਮੇਂ ਜਦੋਂ ਉਧਰਲੇ ਪਾਸਿਓਂ ਉੱਜੜ ਕੇ ਸਾਡੇ ਪੁਰਖੇ ਇਸ ਪਾਸੇ ਆਏ ਸੀ। ਅੱਜ ਦੇਖ ਨਾਨਕਾ ਆ ਕੇ ਅੰਬਰਸਰ ਦੇ ਭਾਗ, ਓਏ ਲਾਸ਼ਾਂ ਥੱਲੇ ਦਬ ਗਿਆ ਜੱਲਿਆਂ ਵਾਲਾ ਬਾਗ। ਛਾਬੇ ਰਹਿ ਗਈਆਂ ਰੋਟੀਆਂ ਤੇ ਚੁੱਲ੍ਹੇ ਰਹਿ ਗਿਆ ਸਾਗ, ਉਹ ਚਰਨ ਲਖਾਰੀ ਲੁੱਟ ਗਏ ਧੀਆਂ ਦੇ ਸੁਹਾਗ। ਕਹਿੰਦਾ ਛਿੜੀਆਂ ਕੌਮਾਂ ਦੇ ਵਿੱਚ ਜੰਗਾਂ, ਲਾਲੀ ਕਿਵੇਂ ਵਟਾਈ ਰੰਗਾਂ, ਉਹ ਟੁੱਟੀਆਂ ਲਾਵਾਂ ਵੇਲੇ ਵੰਗਾਂ ਦਾਦੀ ਮਹਿੰਦਰ ਕੌਰ ਦੀਆਂ। ਅੱਜ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ। ਜਿੰਨਾ ਉਸ ਟਾਈਮ ਨੂੰ ਯਾਦ ਕਰਦੇ ਆ ਓਨਾ ਹੀ ਦਰਦ ਆਉਂਦਾ। ਕਿਹੜੇ ਹੱਕ ਨਾਲ ਮਨਾਈਏ ਅਸੀਂ 15 ਅਗਸਤ? ਸਾਡਾ ਹੱਸਦਾ ਵਸਦਾ ਪੰਜਾਬ ਉਹ ਸਿਆਸਤ ਦੀ ਭੇਟ ਚੜ੍ਹ ਗਿਆ, ਦੋ ਟੁਕੜਿਆਂ ਵਿੱਚ ਵੰਡਤਾ। ਕੁਛ ਕੁ ਉਹ ਫਿਰਕਾ ਪ੍ਰਸਤ ਲੋਕਾਂ ਨੇ ਜਿਨ੍ਹਾਂ ਨੇ ਧਰਮ ਦੇ ਨਾਂ ਤੇ ਐਸਾ ਕਤਲੇਆਮ ਕੀਤਾ, ਲੋਕਾਂ ਦੇ ਵਿੱਚ ਐਵੇਂ ਦੀ ਨਫ਼ਰਤ ਭਰਤੀ ਜਿਹੜੀ ਨਫ਼ਰਤ ਅੱਜ ਤੱਕ ਤੁਹਾਡੇ ਮਨ ਦੇ ਵਿੱਚੋਂ ਨਹੀਂ ਨਿਕਲੀ। ਉਹ ਤੁਸੀਂ ਸੋਚੋ ਉਹਨਾਂ ਦੇ ਕਿਵੇਂ ਦੇ ਦਿਮਾਗ ਹੋਣਗੇ ਜਿਹੜੇ ਅੱਜ ਤੋਂ 50-100 ਸਾਲ ਪਹਿਲਾਂ ਐਵੇਂ ਦਾ ਬਿਰਤਾਂਤ ਸਿਰਜ ਗਏ ਜਿਹਦੇ ਵਿੱਚੋਂ ਤੁਸੀਂ ਅੱਜ ਤੱਕ ਨਹੀਂ ਨਿਕਲ ਸਕੇ। ਤੁਹਾਨੂੰ ਕੌਮਾਂ ਦੇ ਨਾਂ ਤੇ ਅੱਜ ਤੱਕ ਲੜਾਇਆ ਗਿਆ। ਹਰੇਕ ਕੌਮ ਹਰੇਕ ਦੀ ਦੁਸ਼ਮਣ ਬਣਾ ਕੇ ਖੜ੍ਹੇ ਕਰਕੇ ਆਪ ਉਹ ਰਾਜ ਭਾਗ ਭੋਗਦੇ ਨੇ। ਲੋਕ ਕਿੱਡੇ ਬੇਵਸ ਹੋ ਗਏ ਸੀ ਉਹ ਇੰਡੀਆ ਵਾਲੀ ਟ੍ਰੇਨ ਫੜਨ ਨੂੰ। ਪੰਜਾਬ ਨੂੰ ਦੋ ਟੁਕੜਿਆਂ ਦੇ ਵਿੱਚ ਵੰਡਤਾ। ਅੱਜ ਤੁਸੀਂ ਸਾਨੂੰ ਪੁੱਛਦੇ ਹੋ ਕਿ ਤੁਹਾਡਾ ਲਾਹੌਰ ਕੀ ਪਿਆ ਏ, ਤੁਸੀਂ ਲਾਹੌਰ ਨੂੰ ਕਿਉਂ ਯਾਦ ਕਰਦੇ ਹੋ? ਬਾਈ ਲਾਹੌਰ ਨੂੰ ਆਖਰੀ ਸਾਹ ਤੱਕ ਤਾਂ ਯਾਦ ਕਰਦੇ ਹਾਂ ਕਿ ਸਾਡਾ sikh empire ਲਾਹੌਰ ਦੇ ਵਿੱਚ ਪਿਆ ਏ।
ਜਿੰਨੀ ਸਾਡੀ ਸਿਆਸਤ ਸੀ, ਸਾਰੀ ਲਾਹੌਰ ਦੇ ਵਿੱਚ ਸੀ। ਇਸ ਕਰਕੇ ਉੱਥੋਂ ਉਸ ਸਮੇਂ ਦੇ ਹੁਕਮਰਾਨਾਂ ਨੇ ਪੰਜਾਬ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਸੀ। ਇੱਕ ਭਰਾ ਦੇ ਦੋ ਟੁਕੜੇ ਕਰਤੇ ਸੀ ਕਿ ਸਾਰੀ ਉਮਰ ਇਹਨਾਂ ਦੀ ਸਿਆਸਤ ਇਕੱਠੀ ਨਾ ਹੋ ਸਕੇ। ਬਈ ਅੱਜ ਤੁਸੀਂ ਸਾਨੂੰ ਪੁੱਛਦੇ ਹੋ ਲਾਹੌਰ ਸਾਡਾ ਕੀ ਪਿਆ ਏ? ਲਾਹੌਰ ਸਾਡਾ ਬਈ ਸਾਰਾ ਕੁਛ ਹੀ ਪਿਆ ਏ। ਸਾਡੇ ਵਿਰਾਸਤਾਂ ਲਾਹੌਰ ਰਹਿ ਗਈਆਂ, ਸਾਡਾ ਨਨਕਾਣਾ ਸਾਹਿਬ ਲਾਹੌਰ ਰਹਿ ਗਿਆ, ਸਾਡੀ ਸਿੱਖ ਸਿਆਸਤ ਲਾਹੌਰ ਰਹਿ ਗਈ, ਸਾਡੀ ਮਹਾਰਾਜਾ ਰਣਜੀਤ ਸਿੰਘ ਦੀ ਵਿਰਾਸਤ ਲਾਹੌਰ 'ਚ ਰਹਿ ਗਈ। ਬਈ ਸਾਡਾ ਲਾਹੌਰ ਤੋਂ ਬਿਨਾਂ ਸਾਡੇ ਪੱਲੇ ਕੀ ਰਹਿ ਗਿਆ? ਹਜੇ ਵੀ ਸਾਨੂੰ ਯਾਦ ਕਰਨ ਤੋਂ ਵੀ ਤੁਸੀਂ ਡੱਕਦੇ ਹੋ ਕਿ ਅਸੀਂ ਆਪਣੇ ਉਸ ਸਮੇਂ ਨੂੰ ਯਾਦ ਵੀ ਨਾ ਕਰੀਏ। ਬਿਨ ਸਾਡੇ ਰਣਜੀਤ ਸਿਉਂ ਦੇ ਹੋਰ ਪੱਲੇ ਸਾਡੇ ਕੀ ਰਿਹਾ ਏ? ਹਜੇ ਵੀ ਸਾਨੂੰ ਪੁੱਛਦੇ ਹੋ ਲਾਹੌਰ ਤੁਹਾਡਾ ਕੀ ਪਿਆ ਏ? ਇੱਕ ਹਿੱਸਾ ਪੰਜਾਬ ਦਾ ਤੇ ਖਾਲਸਾ ਰਾਜ ਉੱਥੇ, ਤੇ ਸਾਡੇ ਦੇਸ ਪੰਜਾਬ ਦਾ ਸਾਰਾ ਤਖਤੋ ਤਾਜ ਉੱਥੇ, ਖਾਲਸੇ ਦੀ ਫੌਜ ਦਾ ਉੱਥੇ ਕੱਲਾ ਕੱਲਾ ਜੀ ਪਿਆ ਏ, ਤੇ ਉਹ ਤੂੰ ਸਾਨੂੰ ਪੁੱਛਦਾ ਏ ਲਾਹੌਰ ਤੁਹਾਡਾ ਕੀ ਪਿਆ ਏ? ਇੱਕੋ ਜਿਹੀ ਐ ਬੋਲੀ ਸਾਡੀ ਪੰਜਾਬੀ ਉੱਥੇ, ਦੁਨੀਆ ਨੇ ਪਛਾਣੀ ਜੋ ਸਾਡੀ ਨਵਾਬੀ ਉਹ ਵੀ ਉੱਥੇ, ਹਰੀ ਸਿੰਘ ਨਲਵੇ ਦੀ ਦਲੇਰੀ ਉੱਥੇ, ਤੇ ਸਾਡੇ ਪੁਰਖਿਆਂ ਦੇ ਖੂਨ ਦਾ ਜਿੱਥੇ ਲਹੂ ਪਿਆ ਏ, ਤੇ ਤੂੰ ਸਾਨੂੰ ਪੁੱਛਦਾ ਏ ਲਾਹੌਰ ਤੁਹਾਡਾ ਕੀ ਪਿਆ ਏ? ਜਿਨ੍ਹਾਂ ਨੂੰ ਇਹ ਆਜ਼ਾਦੀ ਦਾ ਨਿੱਘ ਆਉਂਦਾ, ਉਹ ਨਿੱਘ ਉਹਨਾਂ ਨੂੰ ਮੁਬਾਰਕ। ਜੇ ਤੁਸੀਂ ਅੱਜ ਵੀ ਗੁਲਾਮ ਨਹੀਂ ਹੈਗੇ ਤਾਂ ਮੈਨੂੰ COMMENT ਕਰਕੇ ਦੱਸਿਓ ਕਿ ਤੁਸੀਂ ਅੱਜ ਆਜ਼ਾਦ ਹੋ। ਜੇ ਆਜ਼ਾਦ ਹੋ ਤੇ ਤੁਹਾਡੀਆਂ ਜ਼ਮੀਨਾਂ ਤੇ ਡਾਕੇ ਕਿਉਂ ਪਈ ਜਾਂਦੇ ਨੇ? ਜੇ ਆਜ਼ਾਦ ਹੋ ਤਾਂ ਅੱਜ ਵੀ ਤੁਹਾਡਾ ਪੰਜਾਬ ਦਿੱਲੀ ਵਾਲੇ ਕਿਉਂ ਚਲਾਈ ਜਾਂਦੇ ਨੇ? ਜੇ ਤੁਸੀਂ ਆਜ਼ਾਦ ਹੋ ਤਾਂ ਅੱਜ ਵੀ ਤੁਸੀਂ ਆਪਦੀ ਪਾਰਟੀ ਕਿਉਂ ਨਹੀਂ ਬਣਾ ਸਕੇ? ਤੁਹਾਡਾ ਸਿੱਖ ਸਿਆਸਤ ਦੇ ਵਿੱਚ ਪੈਰ ਇੰਨੇ ਕਮਜ਼ੋਰ ਕਿਉਂ ਨੇ? ਤੁਹਾਡੇ ਗੁਰੂ ਘਰ ਦਿੱਲੀ ਤੋਂ ਕਿਉਂ ਚੱਲਣ ਲੱਗ ਗਏ? ਗੁਰੂ ਘਰ ਮਹੰਤਾਂ ਤੋਂ ਸਾਡੇ ਪੁਰਖਿਆਂ ਨੇ ਲੜ ਕੇ ਆਜ਼ਾਦ ਕਰਾਏ ਸੀ, ਅੱਜ ਤੁਹਾਡੇ ਗੁਰੂ ਘਰ ਵੀ ਗੁਲਾਮ ਹੋਣ ਲੱਗ ਗਏ। ਕਿਹੜੀ ਰਾਜਨੀਤੀ ਦੇ ਸਕੰਜੇ ਦੇ ਵਿੱਚ ਫਸ ਕੇ ਕਿ ਤੁਹਾਨੂੰ ਸਮਝ ਹੀ ਨਹੀਂ ਆ ਰਹੀ ਕਿ ਤੁਸੀਂ ਗੁਲਾਮ ਹੋ? ਜੇ ਤੁਸੀਂ ਹਜੇ ਵੀ ਆਜ਼ਾਦ ਹੋ ਤਾਂ ਮੈਨੂੰ COMMENT ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਆਜ਼ਾਦੀ ਦਾ ਨਿੱਘ ਆਖਰ ਮਾਣ ਕਿੱਥੇ ਰਹੇ ਹੋ, ਉਹ ਕਿਹੜੀ ਜਗ੍ਹਾ ਜਿੱਥੇ ਜਾ ਕੇ ਤੁਹਾਨੂੰ ਆਜ਼ਾਦੀ ਦਾ ਉਹ ਨਿੱਘ ਆਉਂਦਾ। ਮੈਂ ਵੀ ਉਹ ਜਗ੍ਹਾ ਦੇਖਣਾ ਚਾਹੁੰਦਾ। ਇੱਕ ਮੁੱਠ ਇੱਕ ਤਾਕਤ ਹੈ ਬਈ, ਜਿੰਨਾ ਟਾਈਮ ਆਪਾਂ ਵੰਡੇ ਰਵਾਂਗੇ ਆਪਣਾ ਕੁਛ ਨਹੀਂ ਬਣਨਾ। ਆਪਾਂ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣਾ ਪੈਣਾ। ਉਹ ਇੱਕੋ ਇੱਕ ਝੰਡਾ ਸਾਡੇ ਖਾਲਸੇ ਦਾ ਝੰਡਾ। ਅਸੀਂ ਕਿਸੇ ਸਰਕਾਰਾਂ ਤੋਂ, ਕਿਸੇ ਰਾਜਨੀਤਿਕ ਪਾਰਟੀਆਂ ਤੋਂ ਕੁਛ ਨਹੀਂ ਲੈਣਾ। ਅਕਾਲ ਤਖਤ ਤੋਂ ਹੋਇਆ ਹੁਕਮ ਸਾਡਾ ਸਿਰ ਮੱਥੇ ਹੋਣਾ ਚਾਹੀਦਾ। ਅਕਾਲ ਤਖਤ ਤੇ ਆਪਣਾ ਦਬਦਬਾ ਕਾਇਮ ਕਰੋ। ਸਾਡੀ ਸਰਕਾਰ ਅਕਾਲ ਤਖਤ ਤੋਂ ਚੱਲਣੀ ਚਾਹੀਦੀ ਆ, ਫਿਰ ਅਸੀਂ ਆਜ਼ਾਦ ਹਾਂ, ਨਹੀਂ ਤਾਂ ਬਈ ਗੁਲਾਮੀ ਤੁਹਾਨੂੰ ਮੁਬਾਰਕ।